ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਇ ਅਨੰਦਾ। ਜਾਸ ਸੁਣੀ ਮਨ ਹੋਇ ਅਨੰਦਾ, ਦੂਖ ਰੋਗ ਮਨ ਸਗਲੇ ਲਥਾ। ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਇ ਅਨੰਦਾ। ਜਾਸ ਸੁਣੀ ਮਨ ਹੋਇ ਅਨੰਦਾ, ਦੂਖ ਰੋਗ ਮਨ ਸਗਲੇ ਲਥਾ। ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ, ਦਿਨਸ ਰੈਨ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲੱਥਾ, ਦੂਖ ਰੋਗ ਮਨ ਸਗਲੇ ਲੱਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਹਰ ਕੀਰਤਨ ਗਾਈਐ, ਦਿਨਸ ਰੈਨ
ਕਿ ਗੁਰੂ ਮਹਾਰਾਜ ਦਾ ਸਤਿਕਾਰ ਜ਼ਰੂਰ ਕਾਇਮ ਰੱਖਿਆ ਜਾਵੇ। ਬੜਾ ਉਤਸ਼ਾਹ ਅੱਜ ਇਸ ਸਮਾਗਮ ਦੇ ਪ੍ਰਤੀ ਸੰਗਤਾਂ ਦਾ ਵੇਖਣ ਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਦੋ ਪੜਾਵਾਂ ਤੇ ਪ੍ਰਬੰਧਕਾਂ ਨੂੰ ਬੇਨਤੀ ਹੈ, ਚਾਹ ਦਾ ਜਿਹੜਾ ਲੰਗਰ ਤੁਸੀਂ ਵਰਤਾਉਣਾ ਹੈ, ਆਰਾਮ ਦੇ ਨਾਲ, ਇੱਥੇ ਸਮਾਂ ਹੈਗਾ 20 ਮਿੰਟ ਦਾ। ਪ੍ਰਮਾਤਮਾ ਤੁਹਾਡੇ ਸਾਰਿਆਂ ਦੇ ਘਰੇ ਬਰਕਤਾਂ ਰੱਖੇ, ਤੰਦਰੁਸਤੀ, ਸਿਹਤਯਾਬੀਆਂ ਬਖਸ਼ੇ, ਕਿਉਂਕਿ ਸਿਹਤਯਾਬੀ ਕਰੈਕਟਰ ਤੇ ਜਿਹੜਾ ਕਿਰਦਾਰ ਆ ਸਾਡਾ, ਇਹ ਉੱਚਾ ਰੱਖੋ। ਇਹ ਜਿਹੜੇ ਸ਼ੁੱਧ ਨੇ, ਇਹਨਾਂ ਨੂੰ ਲੋੜ ਮੁਤਾਬਕ ਵਰਤੋ ਤੇ ਇਹਨਾਂ ਨੂੰ ਪ੍ਰਦੂਸ਼ਿਤ ਨਾ ਕਰੋ। ਇਸ ਨਗਰ ਦੀ ਮੋਹਰੀ ਗੱਡੀ ਜਗ੍ਹਾ ਜਗ੍ਹਾ ਤੋਂ ਉਹਨਾਂ ਨੇ ਪਰਿਵਾਰ ਉਠਾ ਕੇ ਲਿਆਂਦੇ।
ਪੈਂਦੀਆਂ ਨੂਰ ਦੀਆਂ, ਬਾਬਾ ਗੱਜਣ ਸਾਹ ਜੀ, ਚਮਕ ਪੈਂਦੀਆਂ ਨੂਰ ਦੀਆਂ। ਮੋਹਰਾਂ ਕੱਢ ਕੇ ਬਾਬਾ ਸਾਡਾ ਪਿੰਡ ਵਸਾਇਆ ਸੀ। ਆਪਸ ਦੇ ਵਿੱਚ ਸਭ ਧਰਮਾਂ ਦਾ ਮੇਲ ਕਰਾਇਆ, ਬਾਬਾ ਪਿੰਡ ਵਸਾਇਆ ਸੀ। ਆਪਸ ਵਿੱਚ ਕਰਾਇਆ ਸੀ।